ਆਓ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਜਿਹੜੀ ਤੁਹਾਡੀ ਮੱਝ ਚੋਰੀ ਹੋਈ ਆ, ਇਹ ਕਦੋਂ ਦੀ ਵਾਰਦਾਤ ਹੈ?
ਹਾਂਜੀ। ਇਹ ਸ਼ਨੀਵਾਰ ਰਾਤ ਦੀ ਵਾਰਦਾਤ ਹੈ।
ਕਿੰਨੇ ਵਜੇ ਦੀ ਗੱਲ ਹੈ ਜੀ?
ਆਈਡੀਆ 2 ਕੁ ਵਜੇ ਦਾ ਜੀ।
ਆਪਣਾ ਨਾਮ ਕੀ ਹੈ ਜੀ?
ਹਰਜੋਤ ਸਿੰਘ ਜੀ।
ਪਿਤਾ ਦਾ ਨਾਮ?
ਛਪਿੰਦਰ ਸਿੰਘ ਜੀ।
ਅੱਛਾ, ਤੇ ਮੱਝ ਦਾ ਕਿਸ ਤਰ੍ਹਾਂ ਦਾ ਮੰਤਰ ਸੀ?
ਮੱਝ ਮੁਰਾ ਨਸਲ ਦੀ ਹੈ ਜੀ, ਪੂਰੀ ਕੁੰਡੀ ਹੈ ਜੀ।
ਹਾਂਜੀ।
ਸਿੰਗ ਥੋੜ੍ਹੇ ਵੀ ਖੁੱਲ੍ਹੇ ਹੋ ਕੇ ਮੁੜੇ ਆ, ਵੀ ਜੈਨੂਅਨ ਸਿੰਗ ਹੈ ਜੀ।
ਹਾਂਜੀ।
ਤੇ ਫੁੱਲ ਬਲੈਕ ਹੈ, ਪੂਛ ਕੱਲੀ ਚਿੱਟੀ ਹੈ ਜੀ।
ਅੱਛਾ।
ਥਣ 'ਚ ਜਿਵੇਂ ਉਹਦੇ ਗੰਢ ਹੈ ਜੀ, ਪਿਛਲੇ ਥਣ 'ਚ।
ਇਹ ਜਦੋਂ ਜੀ ਰਾਤ ਨੂੰ 2 ਵਜੇ ਇਹ ਵਾਰਦਾਤ ਹੋਈ ਹੈ, ਤੁਹਾਨੂੰ ਉਦੋਂ ਜਾਗ ਨਹੀਂ ਹੋਈ?
ਨਹੀਂ, ਉਦੋਂ ਹੋਈ ਹੈ ਜਾਗ, ਪਰ ਵੀ ਐਂ ਆਈਡੀਆ ਨਹੀਂ ਸੀ ਵੀ ਚੋਰੀ ਹੁੰਦੀ ਹੈ। ਅਕਸਰ ਵੀ ਅੱਗੇ ਵੀ ਪਸ਼ੂ ਖੁੱਲ੍ਹੇ ਜਾਂਦੇ ਸੀ।
ਅੱਛਾ, ਇਹ ਮੱਝ ਖੋਲ੍ਹ ਕੇ ਉਹਨਾਂ ਨੇ ਕਿਸ ਤਰ੍ਹਾਂ ਕਿੱਧਰ ਦੀ ਲੈ ਕੇ ਗਏ, ਕਿੱਥੇ ਜਾ ਕੇ ਚੜਾਈ?
ਇਹ ਮੱਝ ਖੇਤਾਂ ਵਿੱਚੋਂ ਦੀ ਹੁੰਦੇ, ਤਾਰਾਂ ਵੱਢਦੇ ਵੱਢਦੇ ਉਹ ਕੱਚੀ ਨਹਿਰ 'ਤੇ ਜਾ ਕੇ ਚੜਾਈ ਜੀ, ਰਾਜਸਥਾਨ ਵਾਲੀ 'ਤੇ।
ਅੱਛਾ ਜੀ, ਤੇ ਮੱਝ ਦਾ ਹੁਲੀਆ ਤੁਸੀਂ ਦੱਸ ਹੀ ਦਿੱਤਾ, ਤੇ ਕੋਈ ਫੋਟੋ ਜਾਂ ਕਿਸੇ ਤੇ ਸ਼ੱਕ ਹੈ?
ਹਾਂਜੀ, ਇੱਕ ਗੱਡੀ 'ਤੇ ਸ਼ੱਕ ਹੈ ਜੀ।
ਦਿਖਾਓ ਗੱਡੀ ਕਿਹੜੀ, ਕਿਹੜੇ ਕੈਮਰੇ 'ਚ ਆਈ ਹੈ ਜੀ?
ਇਹ ਬਾਲਾ ਜੀ ਪੰਪ 'ਤੇ ਹੈ ਜੀ।
ਬਾਲਾ ਜੀ ਪੰਪ ਤੇ।
ਹਾਂ।
ਕਿਹੜੀ ਗੱਡੀ ਨੇ?
ਪਿਕਅਪ।
ਇਹ ਪਿਕਅਪ ਦੱਸੀ ਜਾ ਰਹੀ ਆ, ਜਿਸ ਦੇ ਵਿੱਚ ਮੱਝ ਚੜਾ ਕੇ ਉਹਨਾਂ ਦੀ ਰਾਤ ਨੂੰ 2 ਵਜੇ ਲੈ ਕੇ ਗਏ ਨੇ, ਤੇ ਵੀਰ ਜੀ ਦੱਸ ਰਹੇ ਨੇ। ਜੇਕਰ ਕੋਈ ਵੀ ਵੀਰ ਇਹ ਵੀਡੀਓ ਦੇਖਦਾ ਹੈ ਤਾਂ ਇਹ ਵੀਰ ਜੀ ਦਾ ਨਾਮ ਹੈ, ਦੱਸੋ ਵੀਰ ਕੀ ਨਾਮ?
ਹਰਜੋਤ ਸਿੰਘ।
ਹਰਜੋਤ ਸਿੰਘ, ਪਿਤਾ ਦਾ ਨਾਮ?
ਛਪਿੰਦਰ ਸਿੰਘ।
ਇਹਨਾਂ ਦੀ ਜੇਕਰ ਕੋਈ ਤੁਹਾਨੂੰ ਸੁਣਨ ਚ ਆਉਂਦੀ ਹੈ, ਮੱਝ ਚੋਰੀ ਹੋ ਚੁੱਕੀ ਆ, ਪੂਰੀ ਬਲੈਕ ਮੱਝ ਆ ਤੇ ਚਿੱਟੇ ਰੰਗ ਦੀ ਪੂਛ ਆ, ਮੋਹਰਾ ਨਸਲ ਦੀ ਆ, ਸਿੰਗ ਕੁੰਡੇ ਨੇ ਤੇ ਕੱਦ ਨਾਰਮਲ ਹੈ। ਜੇਕਰ ਕਿਸੇ ਵੀਰ ਭਰਾ ਨੂੰ ਦਿਖਣ ਚ ਆਉਂਦੀ ਹੈ ਤਾਂ ਇਹਨਾਂ ਦੀ ਮੱਝ ਲੱਭਣ ਵਿੱਚ ਹੈਲਪ ਕੀਤੀ ਜਾਵੇ। ਵੀਰ ਜੀ, ਤੁਸੀਂ ਦਰਖਾਸਤ ਲਾਈ?
ਹਾਂਜੀ, ਲਾਈ ਹੈ।
ਕਿੰਨੇ ਦਿਨ ਹੋ ਗਏ?
ਉਹ ਅੱਜ ਦੇ ਦਿਨ ਦੀ
8 ਦਿਨ ਹੋ ਗਏ।
8 ਦਿਨ ਹੋ ਗਏ। ਕੋਈ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ?
ਨਹੀਂ ਕਰੀ ਜਾਂਦੇ, ਬਾਕੀ ਵੀ ਉਹ ਕਹਿੰਦੇ ਤੁਸੀਂ ਕੋਈ ਸਬੂਤ ਦੇ ਲੱਭ ਕੇ ਦੇ ਦਿਓ, ਗੱਡੀ ਦੀ ਫੋਟੋ ਫੋਟੋ ਕਲੀਅਰ।
ਵੀਰ ਜੀ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਜੀ, ਸਾਡੀ ਮੱਝ ਲੱਭ ਕੇ ਦਿੱਤੀ ਜਾਵੇ ਜੀ।
ਤੇ ਮੱਝ ਵੀਰ ਦੀ ਕੀਮਤ ਕਿੰਨੀ ਕੁ ਹੋਣੀ ਮੱਝ ਦੀ?
ਮੱਝ ਦੀ ਕੀਮਤ 2 ਲੱਖ ਰੁਪਏ ਹੋਊਗੀ।
ਸ਼ਨੀਵਾਰ ਦੀ ਰਾਤ ਨੂੰ ਮੱਝ ਗੁਆਚੀ ਹੈ ਜੀ ਸਾਡੀ।
ਹਾਂਜੀ।
ਤੇ ਮੈਂ ਬਹੁਤ ਕੱਦ ਕਾਠ ਵਾਲੀ, ਕਾਲੀ ਦੇ ਸਿੰਗ ਮਾੜੇ ਜਿਹੇ ਹੈ ਤਾਂ ਕੁੰਡੇ, ਕੱਦ ਉੱਚੇ ਹੋ ਕੇ ਮੁੜੇ ਆ ਤੇ ਪੂਛ 'ਚ ਥੋੜ੍ਹੇ ਚਿੱਟੇ ਵਾਲ ਆ।
ਅੱਛਾ।
ਤੇ ਤੀਜੇ ਸੂਏ ਸੂਣ ਵਾਲੀ ਹੈ ਮੱਝ।
ਅੱਛਾ ਸਰ, ਤੇ ਪ੍ਰਸ਼ਾਸਨ ਨੂੰ ਅਪੀਲ ਕੀ?
ਪ੍ਰਸ਼ਾਸਨ ਨੂੰ ਇਹ ਵੀ ਸਾਡੀ ਹੈਲਪ ਕੀਤੀ ਜਾਵੇ, ਸਾਡੀ ਮੱਝ ਭਾਲ ਕੇ ਦਿੱਤੀ ਜਾਵੇ ਜਿੱਥੋਂ ਵੀ ਇੱਥੇ ਆਵੇ।
ਇੱਕ ਵਾਰ ਫੇਰ ਦੱਸੋ ਬਾਬਾ, ਮੱਝ ਕਿਸ ਤਰ੍ਹਾਂ ਦੀ ਸੀ?
ਕਾਲੀ ਸ਼ਾਹ ਮੱਝ ਆ ਜੀ।
ਹਾਂਜੀ।
ਪੂਛ 'ਚ ਚਾਰ ਕੁ ਵਾਲ ਚਿੱਟੇ ਆ।
ਹਾਂਜੀ।
ਸਿੰਗਾਂ ਦੀ ਕੁੰਡੀ ਆ।
ਹਾਂਜੀ।
ਬਾਹਲੀ ਕੁੰਡੀ ਨਹੀਂ, ਮਤਲਬ ਖੁੱਲ੍ਹੀ ਕੁੰਡੀ ਆ।
ਤੇ ਕਿਸੇ ਤੇ ਸ਼ੱਕ ਹੈ ਬਾਬਾ ਜੀ ਤੁਹਾਨੂੰ?
ਸ਼ੱਕ ਕਿਸੇ ਤੇ ਨਹੀਂ ਬਈ, ਕਿਹਦੇ ਸ਼ੱਕ, ਰਾਤ ਦਾ ਕੰਮ ਸੀ।
ਇੱਥੋਂ ਖੋਲ੍ਹੀ ਬਾਬਾ ਜੀ?
ਹਾਂ, ਇੱਥੋਂ ਖੋਲ੍ਹੀ।
ਕਿੱਧਰ ਦੀ ਟਪਾ ਕੇ ਲੈ ਗਏ?
ਐ ਮਗਰ ਦੀ ਛੋਟੇ ਬਾਹਰ ਲਗੇ।
ਇੱਥੋਂ ਜਿੰਦਰਾ ਜੁੰਦਰਾ ਤੋੜਿਆ?
ਹਾਂ, ਜਿੰਦਰਾ ਸੰਗਲੀ ਜਿਹੀ ਪਾ ਕੇ ਨਾ ਜਿੰਦਰਾ ਲਾਇਆ ਸੀ। ਤੇ ਉਹਨੂੰ ਕੱਟ ਕੇ ਤੇ ਜਿੰਦਰਾ ਕੱਢ ਕੇ ਤੇ ਬਾਹਰ ਕਢਾ ਲਈ।
ਅੱਛਾ, ਗਾਂਹ ਤਾਂ ਕਟਰ ਕੁਟਰ ਨਾਲ ਤੋੜਿਆ?
ਪਲਾਸ ਨਾਲ ਤੋੜਿਆ।
ਅੱਛਾ।
ਮਾੜੀ ਤੇ ਤਾਰ।
ਤੇ ਗਾਂਹ ਜਿਹੜੀਆਂ ਤਾਰਾਂ ਤੂਰਾਂ ਕੱਟੀਆਂ ਉਹ ਕਾਹਦੇ ਨਾਲ?
ਉਹ ਵੀ ਪਲਾਸ ਨਾਲ ਕੱਟੀਆਂ।
ਅੱਛਾ, ਇੱਧਰ ਦੀ ਟਪਾ ਕੇ ਲੈ ਗਏ ਨੇ।
ਦੇਖ ਸਕਦੇ ਹੋ ਤੁਸੀਂ, ਸਾਰੇ ਵੀਰ ਚੁਕੰਨੇ ਹੋਏ ਹਨ, ਆਪਣੇ ਘਰਾਂ ਦੀ ਰਾਖੀ ਰੱਖਣ, ਕਿਉਂਕਿ ਵਾਰਦਾਤ ਚੋਰ ਜਿਹੜੇ ਹੈਗੇ ਨੇ, ਪਸ਼ੂਆਂ ਨੂੰ ਦੀ ਚੋਰੀ ਹੋ ਰਹੀ ਆ ਤੇ ਉਹ ਪੂਰੀ CID ਲੈ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਇੱਥੋਂ।